ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲੋ ਜੀ ਬਾਈ, ਸਵੇਰ ਸਵੇਰ ਦਾ ਟਾਈਮ ਆ। ਅੱਜ ਮੌਲੀ ਆਪਣਾ ਬਾਈ ਢਿੱਲਾ ਹੋ ਗਿਆ, ਬੁਖਾਰ ਚੜ ਗਿਆ। ਕਹਿੰਦਾ ਰਾਤ ਬਾਈ ਠੰਡ ਲੱਗਦੀ ਆ। ਮੈਂ ਤਾਂ ਕਹਿੰਦਾ ਰਾਤ ਦਵਾਈ ਦਵੂਈ ਲਿਆ, ਕਹਿੰਦਾ ਨਹੀਂ ਬਾਈ ਸੈੱਟ ਆ। ਫਿਰ ਸਵੇਰੇ ਉੱਠਿਆ ਨਹੀਂ, ਕਹਿੰਦਾ ਮੈਂ ਬੁਖਾਰ ਲੱਗਦਾ। ਭਜਨ ਬਾਈ ਭੇਜਿਆ, ਮੈਂ ਕਿਹਾ ਜਾਂ ਦਵਾਈ ਦਵਾ ਕੇ ਲਿਆ ਇਹਨੂੰ। ਅੱਜ ਮੋਰਚਾ ਫਿਰ ਆਪੇ ਸਾਂਭਣਾ ਪੈਣਾ ਹਨਾ। ਬਤੰਦਰ ਨੂੰ ਕਿਹਾ ਬਾਈ ਤਾਂ ਰੋਟੀ ਨਹੀਂ ਖਾਂਦੇ, ਪਤਾ ਨਹੀਂ ਕੀ ਸ- ਸਵੇਰੇ ਦੋ ਤਿੰਨ ਰੋਟੀਆਂ ਖਾ ਕੇ ਚੱਲ ਜਾਂਦੇ, ਸਾਰੀ ਦਿਹਾੜੀ ਰੋਟੀ ਨਹੀਂ ਖਾਂਦੇ ਹੈਗੇ। ਹੁਣ ਕੱਲ੍ਹ ਵੀ ਦੋ ਤਿੰਨ ਪੈਕਟ ਲੱਸੀ ਦੇ ਪਿਲਾਏ ਦਿਨ 'ਚ। ਸਵੇਰੇ ਰੋਟੀ ਖਾ ਕੇ ਮੈਂ ਕਿਹਾ ਤੁਸੀਂ ਡੱਬੇ 'ਚ ਪਾ ਕੇ ਲੈ ਜਾਇਆ ਕਰੋ ਨਾ, ਦੁਪਹਿਰ ਨੂੰ ਜਿੱਥੇ ਆਪਣਾ ਸੂਤ ਲੱਗਦਾ ਉੱਥੇ ਜਾ ਕੇ ਖਾ ਲਈ। ਕਹਿੰਦੇ ਨਹੀਂ ਬਾਈ ਭੁੱਖੇ ਨਹੀਂ ਲੱਗਦੀ ਹੈਗੀ, ਕੀ ਕਰੀਏ। ਚਲੋ ਮੈਂ ਕਿਹਾ ਮ- ਮਰਜ਼ੀ ਹੈ ਭਾਈ, ਆਪਾਂ ਤਾਂ ਕਹਿ ਸਕਦੇ ਆ ਨਾ ਵੀ ਕੱਲ੍ਹ ਨੂੰ ਐ ਨਾ ਕਿ ਬਾਈ ਰੋਟੀ ਨਹੀਂ ਖਿਲਾਉਂਦਾ ਹੈਗਾ। ਬਾਕੀ ਤੁਸੀਂ ਦੇਖੀ ਹੋਇਆ ਨਾ ਪਿਛਲੇ ਅਪਡੇਟ ਵਾਲੀ ਵੀਡੀਓ, ਆਪਾਂ ਤਾਂ ਬਾਈ ਘੱਟ ਨਹੀਂ ਕਰਿਆ ਹੈਗਾ। ਅਸੀਂ ਤਾਂ ਫਿਰ ਦੂਜੇ ਉੱਧਰ ਦੂਰ ਚੱਲ ਗਏ ਤੇ ਕੱਲ੍ਹ ਵੀਹ ਪੱਚੀ ਕਿਲੋਮੀਟਰ ਬਾਪ ਕੱਲ੍ਹ ਜੇ ਇੱਕ ਦਿਨ 'ਚ ਅੱਜ ਕੰਮ ਮਿਲ ਗਿਆ ਫੇਰ ਉਰੀ। ਰੇਟ ਆਪਾਂ ਬਾਈ ਛੇ ਸੌ ਦੇ ਘੱਟ ਆਪਾਂ ਨਹੀਂ ਵੱਢਦੇ ਹੈਗੇ, ਖੜਾਉਣੀ ਮਨਜ਼ੂਰ ਆ ਹਨਾ, ਜਾਂ ਬਚਣਾ ਹੀ ਕੱਖ ਨਹੀਂ, ਫੇਰ ਕੋਈ ਫਾਇਦਾ ਕੋਈ ਨਹੀਂ। ਬਾਕੀ ਦਿਖਾਉਂਦੇ ਆ ਤੁਹਾਨੂੰ ਮਸ਼ੀਨ ਚੱਲਦੀ। ਹੁਣ ਚੱਲੀਏ, ਭਜਨ ਬਾਈ ਵੀਡੀਓ ਬਣਾਊਗਾ, ਉਹਦੇ ਬਾਅਦ ਫਿਰ ਦੇਖਦੇ ਆ ਦੁਪਹਿਰੇ ਦੇ ਬਾਅਦ ਵੀ ਕਿਆ ਕਹਿੰਦਾ ਮੌਲੀ। ਚਲੋ ਚੱਲਦੇ ਆ ਫਿਰ ਲੈ ਕੇ ਮਸ਼ੀਨ ਹੁਣ।
ਲਓ ਜੀ ਬਾਈ ਜੀ, ਚੱਲਦੀ ਆ ਮਸ਼ੀਨ, ਲੱਗੀ ਆ ਖੇਤ 'ਚ ਵੱਢਦੀ ਮਾਰੋ ਮਾਰ। ਨਿੰਦਰ ਲੱਗਿਆ ਅੱਜ ਵੱਢਣ। ਅੱਜ ਮੌਲੀ ਵਿਚਾਰਾ ਡਾਊਨ ਜਿਹਾ ਹੋ ਗਿਆ, ਬੁਖਾਰ ਜਿਹਾ ਹੋ ਗਿਆ ਬਾਈ ਜੀ ਉਹਨੂੰ। ਦਵਾਈ ਦਵਾ ਕੇ ਲਿਆ ਕੇ ਛੱਡ ਕੇ ਆਏ ਵੀਰੇ, ਦਵਾਈ ਦਵਾ ਕੇ ਉਹਨੂੰ। ਹੈਂ, ਹੋਰ ਕਹਿੰਦੀ ਚੱਲਦੀ ਮਸ਼ੀਨ ਵਧੀਆ?
ਬਹੁਤ ਵਧੀਆ।
ਪਿੱਛੇ ਦੇਖ ਲੈ, ਠੀਕ ਆ ਪਿੱਛੇ?
ਹਾਂ ਹਾਂ, ਓਕੇ।
ਹਾਂ, ਓਕੇ ਹੀ ਚਾਹੀਦਾ। ਕਣਕ ਤਾਂ ਵਧੀਆ ਸੁੱਕੀ ਆ ਨੀ। ਲਓ ਜੀ, ਇੱਧਰ ਆ ਗਏ ਏਜੰਟ ਸਾਹਿਬ ਆਪਣੇ। हाँ दीपू, क्या हाल है भाई?
अरे बढ़िया बढ़िया।
ये गाड़ी इधर से नहीं आई घूम के ऊपर से?
किधर से?
आगे से रास्ता है।
आगे से नहीं, यहाँ से ले लिया।
मेरे को पता नहीं चला, मैं वो राहुल को पूछ के आऊँ। ਲਓ ਜੀ ਬਾਈ ਜੀ, ਭਰ ਗਿਆ ਟੈਂਕ, ਲੱਗਿਆ ਨਿੰਦਰ ਕੱਢਣ ਟੈਂਕਾ। ਡਾਲ ਦੇ ਭਈਆ, ਡਾਲ ਦੇ। ਛੱਡ ਦੇ, ਛੱਡ ਦੇ, ਛੱਡ ਦੇ, ਤਾਂ ਰੁਕ ਜੂਗੀ ਤਰਪਾਲ। ਉਹ ਹਰਾ ਹੀ ਦਾਣਾ ਕੋਈ ਕੋਈ ਪਿੱਛੇ ਆਉਂਦਾ ਬਸ। ਉਹਨੂੰ ਦਿਖਾਤਾ ਇਹਨੂੰ ਮੈਂ, ਹਰਾ ਦਾਣਾ ਪਿੱਛੇ ਆ ਰਿਹਾ। ਲਓ ਜੀ ਬਾਈ ਜੀ, ਚੱਲਦੀ ਆ ਮਸ਼ੀਨ, ਲੱਗੀ ਹੋਈ ਆ, ਨਿੰਦਰ ਲੱਗਿਆ ਹੋਇਆ ਵੱਢਣਾ।
ਭਰ ਗਿਆ ਟੈਂਕ। ਲਓ ਜੀ ਬਾਈ ਜੀ, ਲੱਗੀ ਹੋਈ ਮਸ਼ੀਨ ਚੱਲਦੀ ਆ ਮਾਰੋ ਮਾਰ। इधर खड़े किसान भाई। भैया कैसे चल रही है गाड़ी?
अच्छी चल रही है, बढ़िया है।
बढ़िया है। गेहूं तो नहीं नीचे आप देख रहे थे?
देख रहे हैं, कुछ नहीं है,
हाँ मैंने देखा, देख रहे थे तुम, मैं भी देख रहा हूँ।
कुछ नहीं है।
हम भी हर एक राउंड में चेक करते हैं भैया, ऐसी बात नहीं है, नुकसान नहीं करेंगे किसी का, कि नहीं?
नहीं नहीं, अच्छा है, अच्छा है, अच्छा है, बढ़िया बढ़िया।
सही है। और भैया? हाँ दीपू, कहाँ को जाए यार?
हाँ ओ मेरा मत लेना।
तू काते लुकी जाता है, तेरा क्यों नहीं लूंगा?
हाँ
<laughs> कभी कभी तो गाड़ी पे आता है यार तू।
हाँ हो जाएगी।
हैं?
हाँ
अच्छा दीपू, उधर जाएगी गाड़ी फिर जैतलसर रोड में। ओ दीपू,
बस जो है
इसके बाद उधर जाएगी जूनागढ़ रोड ते कॉलोनी में।
हाँ कॉलोनी में। हाँ
ਠੀਕ ਹੈ ਠੀਕ ਹੈ ਬਾਈ, ਕਲੋਨੀ ਜਾਏਂਗੇ ਤੇ ਬਾਅਦ ਬਾਈ ਜੀ ਵੱਢ ਕੇ। ਇੱਧਰ ਵੀ ਦੀਪੂ ਦਾ ਬੜਾ ਭਰਾ ਇਹ ਇਹ ਕਦੇ ਕਦੇ ਆਉਂਦਾ ਬਾਈ ਜੀ, ਇਹ ਡੰਗਰਾਂ ਦਾ ਕੰਮ ਇਹਦੇ ਮੈਸਾਂ ਮੂਸਾਂ ਇਹੀ ਸਾਂਭਦਾ ਇਹ, ਦੁੱਧ ਪਾਣੀ ਦਾ ਪ੍ਰੋਗਰਾਮ ਇਹਦੇ ਕੋਲੇ ਵੀਰੇ। ਭਰ ਗਿਆ ਟੈਂਕ, ਲੱਗਿਆ ਕੱਢਣ ਬਾਈ ਜੀ। ਲਓ ਜੀ ਬਾਈ ਜੀ ਵੱਢਦੇ ਆ, ਲੱਗੀ ਹੋਈ ਮਸ਼ੀਨ ਚੱਲਦੀ ਆ, ਮੈਂ ਤਾਂ ਲੱਗਿਆ ਵੱਢਣ। ਹਾਂਜੀ ਆ ਨਾ ਮਾਲ ਇੱਕ ਨੰਬਰ ਬਾਈ, ਐ ਚੈੱਕ ਕਰਾ ਲਾ ਮਾਲਕ ਨੂੰ, ਠੀਕ ਆ, ਉਹ ਟੁਕੜਾ ਨਹੀਂ ਕੁਝ ਨਹੀਂ ਹੈਗਾ, ਵਧੀਆ ਚੱਲਦੀ ਆ ਮਸ਼ੀਨ। ਲਓ ਜੀ ਬਾਈ, ਚੱਲਦੀ ਆ ਮਸ਼ੀਨ, ਲੱਗਿਆ ਵੱਢਣ ਬਾਈ। ਬੱਦਲਵਾਈ ਹੋ ਗਈ, ਮੌਸਮ ਹੋ ਗਿਆ ਖਰਾਬ ਜਾਂ ਖਰਾਬ ਹੁੰਦਾ ਫਿਰ ਲੱਗ ਜਾਂਦੇ ਆ ਬਣਾਉਣ ਜੀ ਇਹ ਦਵਾਂ ਦਵਾਂ ਹਾਰੇ ਹੋਰੇ ਬਣਾਈਏ ਨਹੀਂ।
ਜਾਂ ਮੌਸਮ ਬਾਈ ਖਰਾਬ ਹੁੰਦਾ ਫਿਰ ਤਾਂ ਇਹੋ ਜਿਹੇ ਹਰੇ ਹੀ ਕਹਿੰਦੇ ਵੀ ਵੱਢ ਦੋ। ਆਹ ਦੇਖੋ ਹਰੀਆਂ ਬੱਲੀਆਂ ਕੱਕੜਾਂ ਵਿੱਚ, ਇਹੋ ਜਿਹੇ ਨੂੰ ਕਹੀ ਜਾਂਦੇ ਫਿਰ ਵੱਢ ਦੋ। ਬੱਦਲਵਾਈ ਤੇ ਬਹੁਤ ਚੱਲਦੇ ਆ ਇਹ। ਦੇਖੋ ਬੱਦਲ ਵੀ ਸੋਹਣਾ ਹੋਇਆ ਹੋਇਆ, ਕਾਲੀ ਘਾਟਾ। ਲਓ ਜੀ ਬਾਈ ਜੀ, ਵੱਢਿਆ ਗਿਆ ਖੇਤ। ਬੱਦਲਵਾਈ ਬਹੁਤ ਹੋਈ ਵੀ ਆ, ਗਾਹਕ ਵੀ ਉੱਪਰ ਥੋੜੀ ਗਿਰਦੇ ਆ। ਮੌਸਮ ਜਿਹਾ ਖਰਾਬ ਹੁੰਦਾ ਬਾਈ ਜੀ, ਫਿਰ ਤਾਂ ਉੱਪਰੋਂ ਥੋੜੀ ਆਈ ਜਾਂਦੇ ਆ ਇਹ। ਫੇਰ ਨਹੀਂ ਦੇਖਣੇ ਪੈਂਦੇ ਖੇਤ ਖੂਤ, ਫਿਰ ਤਾਂ ਆਪੇ ਭੱਜੇ ਫਿਰਦੇ ਮਸ਼ੀਨ ਦੇ ਕੋਲ। ਟੈਂਕ ਭਰ ਗਿਆ, ਲੱਗਿਆ ਖਾਲੀ ਕਰਨ। ਖੇਤ ਵੀ ਵੱਢਿਆ ਗਿਆ ਬਾਈ ਜੀ। ਲੱਗੀ ਹੋਈ ਹੈ ਮਸ਼ੀਨ, ਚੱਲਦੀ ਹੈ ਜੀ, ਵੱਢ ਰਹੀ ਆ ਗਿੱਲਾ ਸੁੱਕਾ ਬਾਈ ਜੀ।
ਜੀ ਬਾਈ ਆ ਗਿਆ ਮੌਲੀ, ਇਹਦੇ ਬੈਟ ਨਹੀਂ ਹੋਇਆ। ਕਹਿੰਦਾ ਬਾਈ ਮੈਂ ਚਲਾਉਣਾ। ਮੈਂ ਤਾਂ ਕਿਹਾ ਮੈਂ ਵੱਢਦਾ। ਕਹਿੰਦਾ ਨਹੀਂ ਨਹੀਂ ਬਾਈ, ਸ਼ਾਮ ਦੇ ਤਿੰਨ ਸਾਢੇ ਤਿੰਨ ਦਾ ਟਾਈਮ ਹੋ ਗਿਆ। ਕਹਿੰਦਾ ਬਾਈ ਮੈਂ ਵੱਢਦਾ ਯਾਰ, ਕੋਈ ਨਹੀਂ। ਕਹਿੰਦਾ ਮੈਂ ਪਿਆ ਹੀ ਸਵੇਰ ਦਾ। ਅੱਜ ਬਾਈ ਮੌਸਮ ਵੀ ਥੋੜਾ ਜਿਹਾ ਗੜਬੜ ਆ ਨਾ, ਕਈ ਜਗ੍ਹਾ ਤਾਂ ਮੀਂਹ ਪੈ ਗਿਆ। ਆ ਗਿਆ, ਕਹਿੰਦਾ ਮੈਂ ਵੱਢਦਾ। ਮੈਂ ਕਿਹਾ ਚਲਾ ਜਾ, ਕੋਈ ਨਹੀਂ, ਠੀਕ ਹੋ ਗਿਆ ਹੁਣ, ਆਰਾਮ ਕਰਕੇ ਆ ਗਿਆ। ਮੈਂ ਤਾਂ ਕਹਿੰਦਾ ਪੈ ਜਾ ਯਾਰ ਤੂੰ ਆਰਾਮ ਕਰ ਲੈਣਾ। ਮਸ਼ੀਨ ਚਲਾ ਕੇ ਤਾਂ ਨਜ਼ਾਰਾ ਆ ਗਿਆ ਹਨਾ। ਕਈ ਬਾਈ ਆਪਣੇ ਕਮੈਂਟ ਕਰੀ ਜਾਂਦੇ, ਬਾਈ ਤੂੰ ਮਸ਼ੀਨ ਨਹੀਂ ਬਾਈ ਚਲਾਉਣੇ ਨੀ ਦਿੰਦਾ ਹੈਗਾ, ਕੀ ਕਰੀਏ। ਜਿਹੜੇ ਹੁਣ ਆ ਦੇ ਲਾ ਤੁਹਾਡੇ ਸਾਹਮਣੇ ਬੁਖਾਰ ਚੜੇ ਚ ਵੀ ਬੈਠਿਆ ਨਹੀਂ। ਮੈਂ ਤਾਂ ਕਹਿੰਦਾ ਮੈਂ ਬਹਿ ਜਾ ਹਨਾ, ਤੂੰ ਰੈਸਟ ਕਰ, ਅੱਜ ਤੈਨੂੰ ਬੁਖਾਰ ਆ। ਬਾਕੀ ਤੁਹਾਨੂੰ ਪਤਾ ਹੀ ਆ ਬਾਈ, ਇੱਥੇ ਨਾ ਪੰਜਾਬੀ ਕਾਹਨੂੰ ਅੜਦੇ ਆ ਦਾਰੂ ਪੀਣ ਤੇ। ਉਹ ਕੋਤਰੀਆਂ ਜਿਹੀਆਂ ਹੁੰਦੀਆਂ ਨਾ ਜਿਹੜੀਆਂ ਲਿਫਾਫੀਆਂ ਜੀਆਂ, ਉਹ ਲਿਆਉਂਦੇ ਆ ਦੋ, ਉਹ ਪੀਂਦੇ ਆ। ਤੁਹਾਨੂੰ ਪਤਾ ਉਹਦਾ ਜ਼ਹਿਰ ਆ, ਨਹੀਂ ਪਤਾ ਨਹੀਂ ਇਹਦੇ ਵਿੱਚ ਕੀ ਪਾਉਂਦੇ ਆ, ਯੂਰੀਆ ਜਾਰੀਆ ਮਿਲਾਉਂਦੇ ਆ, ਖਬਰਾਂ ਕਾਹਦੀ ਬਣਦੀ ਆ ਕਾਹਦੀ ਨਹੀਂ ਹੈ ਨਾ। ਕੀ ਆ, ਮੈਂ ਕਿਹਾ ਥੋੜਾ ਸਬਰ ਕਰਿਆ ਕਰੋ ਨਾ ਤੁਸੀਂ, ਇੱਥੇ ਦੇ ਚਲੇ ਹੀ ਜਾਣਾ ਆਪਾਂ ਪੰਦਰਾਂ ਵੀਹ ਦਿਨ ਨੂੰ, ਗਾਹਾਂ ਜਾ ਕੇ ਰਾਜਸਥਾਨ ਚ ਪੀ ਲਿਆ ਕਰਿਓ ਹਨਾ। ਪਰ ਕਿੱਥੇ ਸਬਰ ਉਹਦਾ, ਉਹੀ ਪੀਣੀ ਆ, ਜ਼ਹਿਰ ਪੀਣੀ ਆ।
ਤਾਂ ਹੀ ਬਾਈ ਢਿੱਲਾ ਹੋਇਆ ਰਾਤ ਇਹ, ਮੈਂ ਲਾ ਲਿਆ ਹਿਸਾਬ ਕਿਤਾਬ ਰਾਤ। ਕੱਲ ਆਪਣੇ ਉੱਧਰ ਅਸੀਂ ਵੱਢ ਕੇ ਆਏ ਤੇ ਇੱਧਰ ਪੱਚੀ ਤੀਹ ਕਿਲੋਮੀਟਰ ਜਾ ਕੇ ਉੱਤੇ ਮੈਂ ਕਿਹਾ ਚੱਲ ਥੱਕੇ ਹੋਏ ਆ ਰਾਤ, ਮੈਂ ਵੀ ਵਿੱਚ ਤਿੰਨ ਲਿਆ ਤੀ ਚਾਰ, ਮੈਂ ਕਿਹਾ ਚੱਲ ਚਾਰ ਪੀ ਪੀ ਲੈਣਗੇ, ਦੋ ਦੋ ਭਜਨਾਂ ਰਹੇ ਹਨਾ। ਗਿਆਨੀ ਤਾਂ ਪੀਂਦਾ ਨਹੀਂ ਹੈਗਾ, ਨਾ ਮੈਂ ਪੀਂਦਾ ਬਾਈ, ਗਿਆਨੀ ਨਹੀਂ ਪੀਂਦਾ, ਗਿਆਨੀ ਤੇ ਮੈਂ ਪੀਂਦੇ ਨਹੀਂ, ਇਹ ਦੋਨਾਂ ਨੇ ਭਜਨਾਂ ਦੇ ਲਾਈ, ਮੈਂ ਉਹਨੇ ਲਿਜਾ ਲਿਆ ਫਿਰ ਰਾਤ। ਬਾਕੀ ਤੁਹਾਨੂੰ ਪਤਾ ਮੌਸਮ ਆ ਨਾ, ਐਤਕੀ ਮੌਸਮ ਦੀ ਸਮਝ ਨਹੀਂ ਲੱਗਦੀ ਹੈਗੀ ਵੀ ਕਿੱਧਰ ਨੂੰ ਕਿਆ ਹਿਸਾਬ ਕਿਤਾਬ ਹੁੰਦਾ ਜਾਂਦਾ ਹੈਗਾ ਬਾਈ, ਜਮਾਂ ਹੀ ਨਹੀਂ ਪਤਾ ਲੱਗਦਾ ਐਤਕੀ ਵੀ ਗਰਮੀ ਹੈਗੀ ਹੈ ਕਿ ਨਹੀਂ ਹੈਗੀ। ਨਹੀਂ ਪਿਛਲੇ ਸਾਲ ਸਾਡਾ ਗਰਮੀ ਨੇ ਸੇਕ ਕੱਢਿਆ ਪਿਆ ਤਾ, ਐਤਕੀ ਤਾਂ ਯਾਦ ਚੇਤੇ ਵੀ ਨਹੀਂ ਹੈਗਾ ਵੀ ਗਰਮੀ ਹੈਗੀ ਹੈ ਕਿ ਨਹੀਂ। ਦਾ ਫੋਨ ਆ ਗਿਆ ਤਾ ਅੱਜ ਨਾ ਬਾਈ, ਮੌਸਮ ਠੰਡੇ ਠੰਡਾ ਹੋਣ ਦੇ ਨਾਲ ਕਾਰਨ ਨਾ ਰਾਜਕੋਟ ਦੇ ਵਿੱਚ ਮੀਂਹ ਪੈ ਗਿਆ। ਤੁਹਾਨੂੰ ਪਤਾ ਵੀ ਲੋਕਲ ਦੇ ਇਹਨਾਂ ਦੇ ਫੋਨ ਖੜਕੇ ਜਾਂਦੇ ਆ ਨਾ ਰਿਸ਼ਤੇਦਾਰ ਵਗੈਰਾ ਦੇ ਹੋਰਾਂ ਦੇ ਹਨਾ, ਵੀ ਸਾਡੇ ਤਾਂ ਪਾਣੀ ਗਿਰ ਗਿਆ। ਉਹਦੇ ਕਰਕੇ ਅੱਜ ਇਹ ਜਿਹੜੀ ਹਰੀ ਫਰੀ ਮਾੜੀ ਮੋਟੀ ਹੈਗੀ ਆ, ਕਹਿੰਦੇ ਵੱਢੇ ਹੀ ਚਲੋ ਬਸ। ਫਿਰ ਉਹਦੇ ਕਰਕੇ ਹੁਣ ਏਜੰਟ ਦਾ ਮੇਰੇ ਦਾ ਫੋਨ ਆਇਆ ਰਾਹੁਲ ਦਾ, ਕਹਿੰਦਾ ਅੱਜ ਕਿਆ ਬਾਤ ਹੋ ਗਿਆ। ਮੈਂ ਕਿਹਾ ਬਾਤ ਕਿਆ ਹੋਣਾ, ਹੁਣ ਹਰੀ ਕਣਕ ਦੀ ਬਾਈ ਬਕਲੀ ਜੀ ਆਉਣੀ ਓ ਆ ਨਾ, ਬੱਕਲ ਜਿਹਾ ਆਉਣਾ ਹੀ ਆ। ਜੇ ਥੋੜੀ ਟਾਈਟ ਕਰਦੇ ਆ ਫਿਰ ਟੋਟਾ ਹੁੰਦਾ, ਬਾਸਕਟ ਨੂੰ ਥੋੜੀ ਜਿਹੀ ਲਵੇ ਲਾਉਂਦੇ ਆ ਨਾ ਤਾਂ ਫਿਰ ਕਣਕ ਕਣੀ ਹੁੰਦੀ ਆ, ਉਹ ਵੀ ਨਹੀਂ ਕਹਿੰਦੇ ਹੋਣੀ ਚਾਹੀਦੀ। ਕਣਕ ਵੀ ਹਰੀ ਬਣਾਉਣੀ ਆ, ਔਰ ਮਾਲ ਵੀ ਐਨ ਪੂਰਾ ਸੁੱਧ ਮੰਗਣਾ, ਦੱਸੋ ਕਿੱਥੇ ਦੇ ਦਈਏ ਹੈਂ। ਬਾਕੀ ਮੌਜ ਆ ਮਾਲਕ ਦੀ ਹੈ ਨਾ, ਇੱਕ ਪਾਸੇ ਸਮੁੰਦਰ ਆ, ਸਾਹਮਣੇ ਮੀਂਹ ਪੈ ਗਿਆ, ਵਿਚਾਲਾ ਬਚ ਗਿਆ। ਬਾਕੀ ਰਾਜਕੋਟ ਬਹੁਤ ਮੀਂਹ ਪਿਆ ਬਾਈ, ਵੀਡੀਓ ਕਾਲ ਆਈ ਸੀ ਆਪਣਾ ਵੀਰ ਤੋਂ ਸੱਜਣ ਆ ਇੱਕ, ਉਹਨੇ ਵੀਡੀਓ ਕਾਲ ਕਰਕੇ ਦਿਖਾਈ, ਬਹੁਤ ਹਨੇਰੀ ਠਾਲੀ ਪਈ ਤੀ ਮੀਂਹ ਨੇ। ਬਾਈ ਇਹੀ ਏਰੀਆ ਬਚ ਗਿਆ, ਪੰਜਾਬ 'ਚ ਆਪਣੇ ਕੱਲ੍ਹ ਪੈ ਗਿਆ ਹਨਾ, ਜੇ ਇੱਧਰ ਵੀ ਪੈ ਗਿਆ ਤਾਂ ਇੱਕ ਦੋ ਦਿਨ ਕੰਮ ਖੜੋ, ਹੋਰ ਕੀ। ਬਾਕੀ ਤੁਹਾਨੂੰ ਪਤਾ ਹੀ ਇੱਧਰ ਮਿੱਟੀ ਵੀ ਇਹੋ ਜਿਹੀ ਸਾਲੀ ਮੋਟਰਾਂ ਦੇ ਮਗਰਾੜਾਂ 'ਚ ਫਸ ਜਾਂਦੀ ਹੈ ਨਾ, ਤਾਂ ਨਿਕਲਦੀ ਕੋਈ ਨਹੀਂ ਵਿੱਚ ਤੇ। ਬਾਕੀ ਹੁਣ ਨਿਕਲ ਗਿਆ ਅਵੇਸ ਅਵੇਸ ਬਾਈ ਦੀ ਵੱਢਦੇ ਜਮੀ ਕਲੋਨੀ ਦੇ ਕੋਲੇ ਹੈ ਨਾ ਆਪਣੇ, ਅੱਗੇ ਵੀ ਆਪਾਂ ਵੱਢਦੇ ਆ ਇਹਦਾ, ਇਹਦੇ ਹੈਗੇ ਦਸ ਬਾਰਾਂ ਵਿੱਘੇ। ਆਹ ਕਲੋਨੀ ਆ ਸਾਹਮਣੇ, ਇੱਧਰ ਕਲੋਨੀ ਦੇ ਨਾਲੇ ਆਪਣੀ ਮਸ਼ੀਨ ਚੱਲਦੀ ਆ। ਖੇਤ ਆ ਬਾਈ ਦਾ, ਦੇਸ ਬਾਈ ਦਾ, ਬਿਲਕੁਲ ਆ ਕੰਧ ਨਾਲ ਕੰਧ ਆ। ਉਹ ਆਪਣਾ ਫਲੈਟ ਆ ਸਾਹਮਣੇ ਜਿੱਥੇ ਆਪਾਂ ਰਹਿੰਦੇ ਆ ਨਾ, ਆਹ ਉਹਦਾ ਕਣਕ ਆ, ਇਹ ਅੱਗੇ ਵੀ ਆਪਾਂ ਦੀ ਬਣਾਉਂਦਾ। ਚਲੋ ਮੈਂ ਕਿਹਾ ਬਾਕੀ ਅੱਜ ਵੀ ਕੰਮ ਦਾ ਖਿੱਚਿਆ ਗਿਆ, ਪੈਂਤੀ ਚਾਲੀ ਵਿੱਘੇ ਤਾਂ ਹੋਏ ਗਏ ਅੱਜ ਵੀ, ਠੰਡੇ ਠੰਡੇ ਜੇ ਵੀ। ਬਾਕੀ ਮਹਾਰਾਜ ਦੇ ਹੱਥ ਆ ਨਾ, ਚੱਲੀ ਜਾਂਦਾ, ਤੋਰੀ ਫੁਲਕਾ ਚੱਲਣਾ ਚਾਹੀਦਾ ਸਾਰੇ ਮੇਰੇ ਕਮੈਨ ਵਾਲੇ ਵੀਰਾਂ ਦਾ। ਬਾਕੀ ਨਾ ਬਈ ਇਹ ਨਹੀਂ ਮੈਂ ਕਹਿੰਦਾ ਹੈਗਾ, ਮੇਰੇ ਨਾ ਕਈ ਵੀਰਾਂ ਉਹ ਵੀਡੀਓ ਦਾ ਪਿੱਛੇ ਨਾ ਰੇਟ ਵਾਲੀ ਦਾ ਗੁੱਸਾ ਵੀ ਕਰਿਆ, ਵਿੱਚ ਵੀਰਾਂ ਨੇ ਕਮੈਂਟ ਵੀ ਕਰਿਆ ਗਲਤ ਮਲਤ। ਆਪਾਂ ਇਹ ਨਹੀਂ ਕਹਿੰਦੇ ਹੈਗੇ ਨਾ, ਮੈਂ ਗੱਲ ਇਹ ਕਹਿਣਾ ਵੀ ਯਾਰ ਆਪਾਂ ਯਾਰ ਘਰ ਤੋਂ ਨਿਕਲੇ ਆ ਨਾ ਤਾਂ ਕਮਾਉਣ ਵਾਸਤੇ ਨਿਕਲੇ ਆ, ਤਾਂ ਮੇਰਾ ਵੀ ਰੇਟ ਘੱਟ ਕਰਕੇ ਕੀ ਫਾਇਦਾ, ਇਹ ਕਿਹੜਾ ਦਿੰਦੇ ਨਹੀਂ ਹਨਾ। ਇਹ ਬਾਈ ਮੈਂ ਇੱਕ ਗੱਲ ਦੱਸਦਾ ਤੁਹਾਨੂੰ, ਖੇਤ ਬਾਹਰ ਨਿਕਲ ਕੇ ਜਦੇ ਪੈਸਾ ਦਿੰਦੇ ਆ, ਗੁਜਰਾਤ ਦਾ ਅਸੂਲ ਆ ਇਹ ਆ ਹਨਾ, ਨਾਲ ਦੀ ਨਾਲ ਕੈਸ਼ ਪੇਮੈਂਟ ਮਿਲ ਰਹੀ ਆ। ਹੁਣ ਅੱਜ ਮੈਂ ਛੇ ਸੌ ਨੂੰ ਵੀ ਵੱਢ ਕੇ ਆਇਆ, ਸਾਢੇ ਛੇ ਸੌ ਨੂੰ ਵੀ ਵੱਢ ਕੇ ਆਇਆ, ਦਿੱਤੇ ਆ, ਖੁਸ਼ ਹੋ ਕੇ ਦਿੰਦੇ ਆ ਬਾਈ। ਕੰਮ ਵਧੀਆ ਕਰੋ, ਤੁਹਾਨੂੰ ਰੇਟ ਘੱਟ ਕਰਨ ਦੀ ਵੀ ਲੋੜ ਨਹੀਂ ਹੈ ਨਾ। ਜਦੋਂ ਕਹਿਣੇ ਜੇ ਜਿਹਨੇ ਜਿਹਦੇ ਦਾਣਾ ਪਾਣੀ ਕਰਮਾਂ 'ਚ ਜਿਹਦਾ ਲਿਖਿਆ ਹੋਇਆ, ਜਿਹਨੇ ਵੱਢਣਾ ਉਹਨੇ ਖੇਤ ਉਹੀ ਖੇਤ ਵੱਢਣਾ। ਇਹ ਤਾਂ ਮੈਂ ਹੁਣ ਜੇ ਕਹਿ ਦੇਵਾਂ ਮੇਰੀ ਮਸ਼ੀਨ ਹੈ ਸਾਰਾ ਏਰੀਆ ਵੱਢ ਜਾਵੇ ਨਾ, ਹੋਰ ਦੀ ਚੱਲਿਓ ਨਾ, ਤਾਂ ਬਾਈ ਇਹ ਗੱਲ ਝੂਠ ਆ।
ਬਾਕੀ ਦੱਸਿਓ ਤੁਸੀਂ ਵੀ ਕਿਹੜੇ ਕਿਹੜੇ ਵੀਰ ਦੀ ਕਿੱਥੇ ਕਿੱਥੇ ਮਸ਼ੀਨ ਚੱਲਦੀ ਆ ਹਨਾ, ਕੀ ਰੇਟ ਚੱਲਦਾ ਸਾਰੀ ਬਾਈ ਪਤਾ ਲੱਗਿਆ ਨਾ ਕਮੈਂਟਾਂ 'ਚ ਵੀ ਇੰਨਾ ਰੇਟ ਫਲਾਣੀ ਜਗ੍ਹਾ ਚੱਲਦਾ। ਆਪਾਂ ਤਾਂ ਹੁਣ ਇਹੀ ਕਹਿ ਸਕਦੇ ਆ ਵੀਰੇ, ਕਰਨੇ ਤੇ ਤਾਂ ਕੁਛ ਰਹੇ। ਹੁਣ ਇੱਕ ਵੀਰ ਕਹਿੰਦਾ ਤੂੰ ਮਸ਼ੀਨ ਵਾਲਿਆਂ ਦੀ ਬਾਈ ਵੀਡੀਓ ਬਣਾਇਆ ਕਰੋ, ਜੇ ਘੱਟ ਰੇਟ ਬਾਈ ਜੁੱਤੀਆਂ ਖਾਣੀਆਂ ਮੈਂ ਕੋਲ ਵੀਡੀਓ ਬਣਾ ਕੇ, ਅਗਲਾ ਕਹੂਗਾ ਤੂੰ ਕੌਣ ਹੁੰਦਾ, ਮੈਨੂੰ ਬਚਦਾ ਮੈਂ ਵੱਢਦਾ ਹਨਾ। ਮੈਂ ਆਪ ਮੈਨੂੰ ਕੋਈ ਪੁੱਛਿਆ ਕਿ ਮੈਂ ਨਹੀਂ ਅਗਲੇ ਨੂੰ ਕਹੂੰਗਾ ਵੀ ਤੂੰ ਕੌਣ ਹੁੰਦਾ ਯਾਰ, ਮੈਂ ਚਾਹੇ ਪੰਜ ਸੌ ਨੂੰ ਵੱਢਾਂ ਚਾਹੇ ਦੋ ਸੌ ਨੂੰ ਵੱਢਾਂ, ਪਰ ਆਪਣਾ ਅਸੂਲ ਆ ਬਾਈ, ਆਪਾਂ ਰੇਟ ਨਹੀਂ ਤੋੜਨਾ ਹੈਗਾ। ਜਿੰਨਾ ਕੁ ਅਸੀਂ ਖਰਚਾ ਕਰਕੇ ਆਏ ਆ ਹਨਾ, ਉਨੇ ਕੁ ਤਾਂ ਅਸੀਂ ਦੱਬੀ ਫਿਰਦੇ ਆ ਕਿੱਲੀ ਹਨਾ। ਵੀ ਐਂ ਆ ਵੀ ਆਉਣ ਜਾਣ ਦਾ ਖਰਚਾ ਤਾਂ ਅਸੀਂ ਕੱਢੀ ਬੈਠੇ ਆ, ਨਹੀਂ ਵੀ ਕੁਝ ਬਚੂਗਾ ਫਿਰ ਮਸ਼ੀਨ ਥੋੜ੍ਹੀ ਬਣਾਉਣੀ ਆ ਵੀ ਉਹ ਟਾਇਰੇ ਖਤਮ ਕਰਕੇ ਕਬਾੜਖਾਨਾ ਕਰਕੇ ਲੈ ਜਾਓ ਘਰ ਨੂੰ ਹਨਾ, ਜਾ ਕੇ ਦੁੱਗਣੇ ਰੁਪਈਏ ਰਿਪੇਅਰਾਂ 'ਚ ਲੱਗ ਜਾਂਦੇ ਆ। ਆਪਣੇ ਤਾਂ ਸਿੱਧਾ ਮਾਲਕਾਂ ਕਨੀ ਦੇ ਵੀ ਛੂਟ ਆ ਵੀ ਰੇਟ ਕੋਈ ਗੱਲ ਨਹੀਂ, ਜਿੱਥੇ ਲੋਟ ਦੇਖ ਕੇ ਚੱਲੀ ਆਪਣਾ ਮਾਲਕ ਨੂੰ ਬਾਈ। ਹੁਣ ਕਈ ਬੰਦੇ ਕਹਿੰਦੇ ਤੂੰ ਫੋਰਮੈਨ ਆ, ਕਹ ਮਾਲਕ ਫੋਰਮੈਨ ਨਹੀਂ ਰਿਹਾ, ਮਾਲਕ ਨਾ ਬਣ। ਬਾਈ ਮੈਂ ਮਾਲਕ ਆ ਇਸ ਟਾਈਮ ਇਹ ਮਸ਼ੀਨ ਦਾ, ਜਾਂ ਨਾ ਮੈਂ ਸੋਲਾਂ ਸੌ ਕਿਲੋਮੀਟਰ ਮੇਰੇ ਤੇ ਭਰੋਸੇ ਬੰਦਿਆਂ ਨੇ ਛੱਡਤੀ ਆ ਨਾ, ਤਾਂ ਮਾਲਕ ਨਾਲੋਂ ਵੱਧ ਟੈਨਸ਼ਨ ਆ ਬਾਈ ਮੈਨੂੰ ਸੱਚੀ, ਜਿਹਦੇ ਪਈ ਹੁੰਦੀ ਉਹਨੂੰ ਪਤਾ ਹੁੰਦਾ ਨਾ। ਮੈਂ ਨਾਲ ਤੱਕ ਨਹੀਂ ਵਿਚਾਰੇ ਮੇਰੇ ਆਉਂਦੇ, ਜੇ ਮੈਂ ਕੋਈ ਐ ਜਿਹਾ ਹੁੰਦਾ ਨਾ ਖਾਣ ਪੀਣ ਵਾਲਾ, ਉਹਨਾਂ ਨੂੰ ਰਗੜਨ ਵਾਲਾ, ਟਾਂਕਾ ਲਾਉਣ ਵਾਲਾ, ਤਾਂ ਮੇਰੇ ਨਾਲ ਇੱਕ ਮਿੰਟ ਦਾ ਭਰੋਸਾ ਨਾ ਕਰਦੇ। ਤੁਹਾਡੇ ਸਾਹਮਣੇ ਪਿਛਲੇ ਸੀਜ਼ਨ ਵੀ ਨਹੀਂ ਮੇਰੇ ਨਾਲ ਆਇਆ ਕੋਈ, ਐਤਕੀ ਵੀ ਨਾਲ ਨਹੀਂ ਕੋਈ, ਸਭ ਕੋ ਬੁਲਾਉਂਦਾ ਹੈ। ਐ ਕਿਹੜਾ ਬੰਦਾ ਹੈ ਦੱਸੋ ਮੈਨੂੰ ਜਿਹੜਾ ਬਾਈ ਕੰਬਾਈਨ ਵਾਲਾ ਬਾਈ ਹੈ ਨਾ, ਵੀ ਫੋਰਮੈਨ ਬੁਲਾ ਰਿਹਾ ਮਾਲਕ ਨੂੰ, ਮਾਲਕ ਆ ਨਹੀਂ ਰਿਹਾ ਵੀ ਆ ਜਾ ਭਾਈ ਮਸ਼ੀਨ ਦੇ ਕੋਲ ਨਾ। ਉਹ ਕਹਿੰਦੇ ਕੋਈ ਨਹੀਂ ਤੂੰ ਆ, ਅਸੀਂ ਸਾਡੀ ਇੱਕੋ ਗੱਲ ਆ। ਇਹ ਚੀਜ਼ਾਂ ਵੀਰੇ ਜੇ ਭਰੋਸਾ ਹੈ ਨਾ ਅਗਲੇ ਨੂੰ ਤਾਂ ਹੀ ਆ। ਬਾਕੀ ਜਿਹੜੇ ਨੈਗੇਟਿਵ ਜੇ ਕਮੈਂਟ ਕਰਦੇ ਆ, ਉਹਨਾਂ ਦੇ ਇੱਕ ਵੀਰ ਆਪਣੇ ਕਮੈਂਟ ਕਰੇ ਦਿੰਦਾ, ਉਹਨਾਂ ਨੂੰ ਤਾਂ ਝਾੜੇ ਦਿੰਦਾ ਉਹ ਹਨਾ, ਸੌ ਦੀ ਇੱਕੋ ਗੱਲ ਕਹਿ ਦਿੰਦਾ ਉਹ। ਬਾਕੀ ਚੱਲਦੀ ਹੈ, ਮੌਸਮ ਅੱਜ ਥੋੜ੍ਹਾ ਜਿਹਾ ਹੈਗਾ ਖਰਾਬ, ਮੀਂਹ ਦਾ ਕੋਈ ਪਤਾ ਨਹੀਂ ਹੈਗਾ ਵੀ ਕਦ ਆ ਜਾਵੇ। ਚਲੋ ਦਿਖਾਉਂਦੇ ਆ ਤੁਹਾਨੂੰ ਮਾਲ ਫਿਰ ਅੱਜ ਵਾਲਾ। ਲਓ ਜੀ ਰਬੇਸ ਬਾਈ ਦਾ ਵੀ ਵੱਢ ਕੇ ਮਸ਼ੀਨ ਹੋ ਗਈ ਫਰੀ। ਅੱਜ ਕੰਮ ਥੋੜ੍ਹਾ ਜਿਹਾ ਠੰਡਾ ਹੀ ਰਹੂਗਾ, ਕਲੋਨੀ 'ਚ ਲਾਵਾਂਗੇ ਡੇਰੇ ਹੁਣ। ਆਹ ਟਰਾਲੀਆਂ ਬਾਈ ਮੈਂ ਕਹਿੰਦਾ ਵੀ ਨਜ਼ਾਰੇ ਦੀਆਂ ਟਰਾਲੀਆਂ ਇਹਨਾਂ ਦੇ, ਕਈ ਤਾਂ ਡਬਲ ਡਬਲ ਟਾਇਰ ਲੱਗਣ ਜਿਵੇਂ ਹਰਿਆਣੇ 'ਚ ਦੇਖਦੇ ਹੁੰਦੇ ਆਪਾਂ ਨਾ, ਉਹੋ ਜਿਹੀਆਂ ਟਰਾਲੀਆਂ ਦੇਖਣ ਨੂੰ ਮਿਲਦੀਆਂ। ਪਰ ਇਹਦੇ ਇੱਕ ਚੀਜ਼ ਆ, ਸਾਰਾ ਹੀ ਪਾਸਾ ਆਹ ਛਿੱਪ ਵੀ ਇੱਧਰ ਨੂੰ ਖੁੱਲ ਜਾਂਦਾ, ਸਾਰੇ ਜਿਹਦਾ ਫੱਟਾ ਹੀ ਬਣ ਜਾਂਦਾ ਇੱਕ ਲੇਖੇ ਦਾ। ਬਾਕੀ ਹੁੱਕ ਦੇਖ ਲਓ ਬਾਈ ਟਰੈਕਟਰ ਦੀ, ਉਹੀ ਆਪਾਂ ਇੰਨੇ ਇੰਨੇ ਰੁਪਈਏ ਖਰਚੀ ਜਾਂਦੇ, ਕੋਈ ਹੁੱਕ ਨਹੀਂ ਕੋਈ ਕੁਛ ਨਹੀਂ, ਬਸ ਥੱਲੇ ਕੁੰਡਾ ਜਿਹਾ ਵੈਲਡਿੰਗ ਕਰਾਇਆ, ਚੱਕ ਕੇ ਟਰਾਲੀ ਦੇ ਵਿੱਚ ਪਾ ਲੈਣੀ ਆ। ਉਹ ਦੇਖ ਲਓ। ਇੱਕ ਗੱਲ ਤਾਂ ਹੈਗੀ ਆ ਬਾਈ, ਗਜੇ ਇੱਧਰ ਟਰੈਕਟਰ ਟਰੂਟਰ ਦਾ ਇਹੋ ਜਿਹੇ ਚਲਾਈ ਜਾਂਦੇ ਆ ਲੋਕ ਹਨਾ, ਆਪਣੇ ਇਹੋ ਜਿਹੇ ਟਰੈਕਟਰ ਨਿਆਣੇ ਨਹੀਂ ਬਹਿੰਦੇ ਹੈਗੇ। ਪਰ ਇਹ ਕਾਮਯਾਬੀ ਨਾ ਤਾਂ ਹੀ ਆ, ਕਿਰਾਏ ਤੇ ਕੰਮ ਜ਼ਿਆਦੇ ਕਰਾਉਂਦੇ ਆ ਇਹ। ਹੈਂ ਭਾਈ ਨਾ ਬਸ ਆਹੀ ਆ
ਕਹਾਂ ਹੈ ਤਿੰਨ ਚਾਰ ਵਿਕੇ?
ਇਹਦੇ ਬਾ ਠੀਕ ਵੱਢਿਆ ਹੋਵੇ।
ਹਾਂ, ਮੈਂ ਦੇਖ ਕੇ ਆਇਆ। ਚੱਲ ਫਿਰ ਉੱਥੇ ਚੱਲ ਜਾਈਏ।
ਚੱਲ ਮੈਂ ਵੀ ਚੱਲਦਾ, ਮੈਂ ਹੋਰ ਕੀ ਕਰਨਾ।
ਤਿੰਨ ਵਿਕੇ ਚਾਰ
ਹਾਂ ਚਾਰ ਪੰਜ ਵਿੱਘੇ ਹੈਗੇ ਉੱਥੇ।
ਤਿੰਨ ਵਾਰ ਚਾਰ
ਆਹੋ ਇਹ ਤਾਂ ਵੱਢੋ, ਇਹ ਤਾਂ ਨਵੇੜੋ।
ਇੱਕਣੇ ਕੱਟ ਕੇ ਲੰਘ ਜਾਣੀ ਮਸ਼ੀਨ, ਉਹੀ ਦੇਖ ਕੇ ਆਪਣਾ ਰਸਤਾ।
ਚੱਲ ਆਪਾਂ ਮੋਟਰਾਂ ਪਰ ਚੱਲਦੇ ਆਂ, ਲੰਘ ਜਾਣ ਦੇ ਮਸ਼ੀਨ।
ਹਾਂ।
ਆ ਮੈਸਾਂ ਬੰਨੀਆਂ ਹੋਈਆਂ ਬਾਈ, ਇਹਦਾ ਫੇਰ ਵੀ ਚੰਗੀ ਸਾਂਭ ਕਰਦਾ ਹਨਾ, ਜਿਹੜੇ ਨੇ ਪੱਠੇ ਪੁੱਠੇ ਆ ਨਾ, ਹਰਿਆਈ ਬੀਜੀ ਹੋਈ ਆ ਦੇ ਦਾਣੇ ਕੱਢਤੇ। ਚੱਕ ਮੋਟਰਸਾਈਕਲ।
ਲਓ ਜੀ ਬਾਈ ਜੀ, ਉੱਧਰ ਵੱਢ ਕੇ ਆ ਗਏ ਇੱਧਰ। ਤਿੰਨ ਚਾਰ ਕੁ ਵਿੱਘੇ ਇੱਥੇ ਤੇ ਜੀ ਲੱਗੀ ਹੋਈ ਮਸ਼ੀਨ ਚਲਾਉਂਦਾ ਮੌਲੀ ਲੱਗਿਆ ਹੋਇਆ, ਠੀਕ ਜਿਹਾ ਹੋ ਗਿਆ, ਦਵਾਈ ਦਵਾ ਕੇ ਦੇ ਦੇ ਬਾਈ ਜੀ। ਅੱਜ ਢਿੱਲਾ ਹੋ ਗਿਆ ਤਾਂ ਬਿਮਾਰ ਹੈ।
फोन चालू है।
इधर भाई ਦਾ ਵੱਢ ਕੇ ਆਇਆ। भैया कैसे हो?
अच्छा।
बढ़िया।
बढ़िया।
चलिए गाड़ी अच्छी बढ़िया चली?
अच्छी बढ़िया चली।
गेहूं अच्छा निकला? गेहूं अच्छा बढ़िया निकला?
हाँ, अच्छा अच्छा।
हाँ, अच्छा बोलते भी बढ़िया है, गेहूं निकला।
हाँ, बढ़िया बढ़िया।
ਲਓ ਜੀ ਬਾਈ ਜੀ, ਇਹਨਾਂ ਦੇ ਵੱਡੇ ਰਹਿ ਗਏ ਵਿੱਚ ਕੋਈ ਦਸ ਕੁ ਵਿੱਘੇ ਆ, ਕੋਈ ਹਾਰੇ ਆ। ਇੱਧਰ ਸਾਈਡ ਖੜੀ ਕਣਕ ਇਹਨਾਂ ਦੀ, ਆਹ ਦੇਖੋ ਇੱਧਰ। ਔਰ ਛੋਟੂ बढ़िया, चैन बहुत मोटी पाई भी ਤੇ ਹੋਈ ਇਹ।
બોલ યાર, વાત કર એમ કે. બોલ યાર. વાત કરી બોકિયાનો જવાબ દે તું એમ.
हाँ, चैन इतनी मोटी क्यों है? चांदी की है ये? चांदी की है? कितने की बनी है? बहुत भारी है।
આને મોટું હમું રાખીને વાત કરી એમ.
मुंडा खुश हो रहा है, खुश हो रहा है, खुश।
કાલે કાલે નક્કી નવરા થાય ઉપર આધાર છે. મારે તો મોડું જ થાય.
हाँ जी भाई जी, क्या ਹਾਲ ਹੈ ਜੀ? ਬੜੇ ਸਰਾਣੇ ਪਏ ਆ ਨਹਿਰ ਦੇ।
ਬਾਈ ਬਾਹਰ ਬਾਰਿਸ਼ ਹੋਈ ਜਾਂਦੀ ਹੈ ਕਿ ਨਹੀਂ? ਆਲੇ ਦੁਆਲੇ ਮੈਂ ਕਿਹਾ ਠੰਡ ਬਾਰਿਸ਼ ਪਈ ਜਾਂਦੀ, ਬਾਕੀ ਗਿਆਨੀ ਨੂੰ ਪੁੱਛ ਲਾ।
ਯਾਨੀ ਕਿਵੇਂ ਬਾਈ? ਹੂੰ ਹੋਰ ਉਹ ਹੋਰ ਵੱਢਣਾ ਖੇਤ ਹੁਣ ਕਿ ਬਸ ਆਹੀ ਲਾਸਟ ਇਹ? ਤੈਨੂੰ ਦੱਸਿਆ ਹੋਣਾ ਏਜੰਟ ਨੇ।
ਹੈਂ, ਸਿਰ ਖੜੇ ਦਾ ਖਾਲਸਾ ਹੈਗਾ।
ਤਿਆਰ ਆ? ਹਾਂ, ਸਿਰ ਖੜੇ ਦਾ ਖਾਲਸਾ, ਗੱਲ ਤਾਂ ਸਹੀ ਆ ਬਾਈ।
ਯਾਨੀ ਇਹ ਗੱਲ ਹੁੰਦੀ ਆ ਬਾਈ, ਫੁਰਤੀਲਾ ਬਹੁਤ।
ਪਾਣੀ ਵੀ ਹੁਣ ਤੇਰਾ ਦੋ ਦਿਨ ਤੇ ਬਾਈ ਥੱਲੇ ਹੀ ਚਲੀ ਗਈ ਨਹਿਰ, ਬੰਦ ਹੋ ਗਈ।
ਨਹਿਰ ਬੰਦੇ ਹੋ ਗਈ, ਉੱਥੀ ਤੇ ਆਉਂਦੀ ਆ ਨਹਿਰ, ਜਿੱਥੇ ਆਪਾਂ ਡੈਮ ਪਰ ਵੱਢ ਕੇ ਆਏ ਆ, ਉੱਥੀ ਤੇ ਨਹਿਰ ਆਉਂਦੀ ਆ, ਮੈਂ ਦੇਖਿਆ ਇਹਦੇ ਵੱਢ
हाँ
તમારી ગાડી લ્યો, મારે ઓલું ટ્રેક્ટર લેવું છે, ભરાઈ નહીં જાય.
ਜਿੱਥੇ।
अरे भरेगा, गेहूं तो थोड़ा कम है, तीन बीघे में कितना भर जाएगा? ਇਹਨੂੰ ਵੀ ਐ ਵੀ ਟੈਂਕ ਤਾਂ ਆਉਂਦੇ ਕੇ ਭਰ ਕੇ ਛੱਡ ਦਵੇ।
ਉਹ ਦੱਬੀ ਫਿਰਦਾ ਉਧਰ ਮਸ਼ੀਨ।
ਮਸ਼ੀਨ ਤਾਂ ਬਾਈ ਖਿੱਚੀ ਫਿਰਦਾ। ਹਾਂਜੀ।
ਮਾਂ ਕਈ ਬੰਦੇ ਕਹਿੰਦੇ ਨੇ ਆਪਣੇ ਕਮੈਂਟਾਂ 'ਚ, ਕਹਿੰਦੇ ਭਾਈ ਮਸ਼ੀਨ ਹੌਲੀ ਚਲਾਇਆ ਕਰੋ।
ਕਾਤੇ
ਕਿਆ ਪਤਾ
ਵੀ ਹੌਲੀ ਵੀ ਵੀ ਜਮੀ ਹੌਲੀ ਜਮੀ ਲੋਹ ਚ ਚੱਲਣੀ ਚਾਹੀਦੀ ਹੈ।
ਕਿਆ ਪਤਾ ਭਾਈ, ਆਪਣੇ ਕਣਕਾਂ ਨਾ ਉਰੇ ਪੰਜਾਬ 'ਚ ਤਾਂ ਮੰਨਿਆ ਵੀ ਕਣਕਾਂ ਤਕੜੀਆਂ ਹੁੰਦੀਆਂ, ਪਰ ਪੰਜਾਬ 'ਚ ਵੀ ਕਣਕਾਂ ਭੱਜੀਆਂ ਫਿਰਦੀਆਂ ਮਸ਼ੀਨਾਂ।
ਨਹੀਂ ਫੇਰ ਹੌਲੀ ਚਲਾ ਕੇ ਵੱਢੂਗੇ ਪਾ ਗਿਆ ਬਾਈ,
ਇਹ ਤਾਂ ਗੱਲ ਆ।
ਫਿਰ ਤਾਂ ਸ਼ਾਮ ਤੱਕ ਆਪਾਂ ਦਸ ਪੰਦਰਾਂ ਕੇ ਵਿੱਘੇ ਵੱਢੂਗੇ ਹੌਲੀ ਹੌਲੀ।
ਰੇਟ ਵੀ ਹੁਣ ਤੇ ਸਾਹਮਣੇ ਕਹੂੰ, ਜਿਹੜੇ ਘੱਟ ਵਾਲੇ ਰੇਟ ਲੈਂਦੇ ਆ ਉਹ ਕਿਆ ਬਚਾਉਂਦੇ ਹੋਣਗੇ।
ओ सत्तर दे
ਹਾਂ
तीन बीघे का काट लेता है ये दादे का।
ਅਭੀ
अभी नहीं, परम दी
अभी काट देते हैं।
इसको भाई को बता देना, तेरे तेरे को बता देना, तो फोन आप आपस में बात कर लेना।
परसों
कितने दिन में कट जाएगा भैया?
परम दी
दो चार रोज में कटेगा?
नहीं, काल नहीं, परम दी सोमवार को।
सोमवार को।
हाँ, रविवार
कितना
बोल दे,
को
कितना बिका तुम्हारा?
इसको बोल दे अड्डा कहाँ है, वहाँ बैठे कहाँ है, इसको बता दे।
ત્રણ
हम्म, काट देंगे, कोई बात नहीं भैया, जरूर काटेंगे, तुम्हारा ही काटेंगे। और क्या काटने को आई गाड़ी।
ગમે ના રહી એ આપણી વાડીએ લેવાલા બેઠા હોય ને તે વહી જવાનું તમારે.
ਹਾਂ, ਰੁੱਕਾ ਮਾਰ ਕੇ ਜਾਂਦਾ, ਕੋਲੋਂ ਲੰਘਦਾ ਹੁੰਦਾ, ਮੈਨੂੰ ਪਤਾ।
પણ ફોનમાં મથીન મારા માં ઘઉં રહી જાય નહીં હો.
ਕਹਿੰਦਾ ਕਣਕ ਦੇਖ ਲਾ ਕਿ ਤਿੰਨ ਵਜੇ।
હું તો એટલા પૈસા કાપી લેવાનો છું.
ਇਹ ਕਹਿੰਦਾ ਬਾਈ, ਕਹਿੰਦਾ ਫੋਨ ਤੇ ਵੀਡੀਓ ਨਾ ਬਣਾਈ ਹੈ, ਕਹਿੰਦਾ ਮੇਰੀ ਕਣਕ ਨਾ ਰਹਿ ਜੂ ਉੱਧਰ, ਕਹਿੰਦਾ ਛੱਡ ਦੇ ਕਿਤੇ। ਕਣਕ ਨਹੀਂ ਛੱਡਦੇ ਹੈਗੇ, ਚਿੰਤਾ ਨਾ ਕਰ।
ਉਧਰ ਮਾੜੀ ਆ, ਉਧਰ ਕਣਕ ਮਾੜਾ ਥਾ।
ਓ ਬਾਈ, ਉਹ ਮਾੜਾ ਨਹੀਂ ਗਿਆਨੀ, ਕੋਠੇ ਦੇ ਪਰਲੇ ਪਾਸੇ ਕੋਈ ਫਾਂਟ ਨਹੀਂ ਛੋਟੀ ਜੀ?
ਮੈਂ ਕਹਿੰਦੀ ਇੱਕ ਗੱਲ ਦੇਖ,
ਹਾਂ, ਉਹ ਬਣਾਉਣੀ ਆ ਉਹ।
ਮੈਂ ਕਹਿੰਦੀ ਇੱਕ ਗੱਲ ਦੇਖ ਲੈ, ਕਹਿੰਦੀ ਵੀਰੇ ਕਿੰਨੇ ਇਮਾਨਦਾਰ ਲੋਕ ਆ ਹਨਾ, ਜਿੰਨੇ ਖੇਤ ਨਾਪ ਲਏ ਬਾਈ, ਜੇ ਦਸ ਵਿੱਘੇ ਆ, ਸਾਢੇ ਦਸ ਵਿੱਘੇ ਆ, ਤਾਂ ਸਾਢੇ ਦਸ ਵਿੱਘੇ ਹੀ ਆ ਨਾਪਣੇ। ਐ ਨਹੀਂ ਕਹਿੰਦੇ ਕਿ ਵੀ ਅਸੀਂ ਪਾਉਣਾ ਨਹੀਂ ਹਨਾ, ਘੱਟ ਜਾਂ ਵੱਧ ਦੱਸ ਦਿੰਦਾ ਜਿੰਨੇ ਨਾਪ ਲਏ ਹੈ।
ਨਾਪ ਲਓ, ਨਾਪ ਲਓ, ਜੇ ਜ਼ਿਆਦਾ ਅਗਲਾ ਕਹਿੰਦਾ ਵੀ ਵੱਧ ਪੈਸੇ ਵੱਧ ਲਓ ਆਪਣੇ।
ਹਾਂ ਨਾ ਸਹੀ ਗੱਲ ਆ, ਇਮਾਨਦਾਰੀ ਬਹੁਤ ਆ ਗੁਜਰਾਤ ਦੇ ਵਿੱਚ, ਇਹ ਤਾਂ
ਵੀ ਜੇ ਗਿਆਰਾਂ ਜੇ ਗਿਆਰਾਂ ਦਾ ਬਾਈ, ਗਿਆਰਾਂ ਦਾ ਹੀ ਲੈ ਲਓ
ਭਰਾਵਾ ਤੇ ਕਹਿੰਦਾ ਹੀ ਉਹਦਾ ਹੌਸਲਾ ਤਾਂ ਹੋਵੇ।
ਕੋਈ ਗਿਆਨੀ ਸੁਣ ਲੱਗਾ ਨਹੀਂ ਕਿਆ ਗਿਆ ਦਾ
ਮੈਂ ਕਿਹਾ ਭਾਈ ਅੱਧਾ ਹੀ ਕਹਿ ਗਿਆ ਕੱਢ ਜਾ, ਉਹਨੂੰ ਹੌਸਲਾ ਤਾਂ ਹੋਵੇ।
ਬਾਈ। ਇਹਦਾ ਮੈਨੂੰ ਇਹ ਕਢਾਉਣਾ ਪੈਣਾ, ਟੈਂਕ ਫੁੱਲ ਭਰ ਕੇ ਕਢਾ ਦੇਣਾ ਇਹਨੂੰ, ਕਹਿਣਾ
ਇਹਦਾ ਬਰਾਬਰ ਪਏ
ਉਹ ਦਾਣੇ ਨਹੀਂ ਨਿਕਲਦੇ,
ਪੈਕ ਹੋ ਜਾਣਾ ਉਹ।
ਹੈ।
ਉਹਦਾ ਟਰੈਲੀ ਦੇਖੀ ਜਾਂਦਾ।
ਜਦੋਂ ਦਾਣੇ ਨਹੀਂ ਨਿਕਲਦੇ ਫੇਰ ਤਾਂ ਬਹੁਤ ਔਖਾ ਹੋ ਜਾਂਦਾ।
ਹਾਂ ਹਾਂ, ਇਹ ਤਾਂ ਮਗਰੇ ਮਸ਼ੀਨ ਤੇ ਫਿਰੀ ਜਾਂਦਾ, ਛੱਟੇ ਚੱਕੀ ਆ।
ਜੇ ਉਹ ਇੱਕ ਦਾਣਾ ਇਹ ਬਾਈ
ਫਿਰ ਇਹ ਤਿੰਨ ਵਿੱਘੇ ਤੇ ਉੱਪਰ ਆ, ਉਹ ਢਾਈ ਵਿੱਘੇ ਵੱਢੇ, ਉੱਥੇ ਟੈਂਕ ਕਿੱਥੇ ਭਰ ਜਾਂਦਾ ਆਪਣਾ। ਜਦ ਉਹਨੇ ਦੇਖਿਆ ਵੀ ਟੈਂਕ ਭਰਦਾ ਨਹੀਂ ਹੈਗਾ, ਉਹ ਫਿਰ ਪਿੱਛੇ ਜਿਹਾ ਬੱਲਾਂ ਬੱਲਾਂ ਚੱਕ ਕੇ ਦੇਖਣ ਲੱਗ ਗਿਆ ਉਹ।
ਹਰੀਆਂ ਬੱਲਾਂ ਆਉਣੀਆਂ, ਉਹ ਤਾਂ ਆਉਣੀਆਂ ਹੀ ਆ ਬਾਈ ਹਰੀਆਂ।
ਹਰੀਆਂ ਦਾ ਬਾਈ ਆਉਣੀਆਂ ਹੀ ਆਉਣੀਆਂ। ਹੁਣ ਉਹ ਟਰੈਕਟਰ ਥੱਲੇ ਲਾਉਣ ਲੱਗਿਆ ਉਹ,
ਉਹ ਪਹਿਲਾਂ ਕਰਿਆ ਘੋਲ ਵੀ ਇੱਧਰ ਹੋ
ਆਹ ਗੇਰ ਤਾਂ ਉਹਨੇ ਥੱਲੇ ਟਰੈਕਟਰ ਹੈ, ਇਹਨੂੰ ਆਏ ਵੀ ਕਦ ਟੈਂਕ ਵਿੱਚ ਢੇਰੀ ਕਰ ਦਵੇ। ਅੰਦਰ ਰਸਤਾ ਵੀ ਨਹੀਂ ਦੇਖਦਾ, ਅੱਖਣੇ ਗੇਰ ਦਿੰਦਾ ਥੱਲੇ ਨੂੰ। ਇਹ ਲਾ ਦੇ ਬੈਕ, ਲਾ ਦੇ ਜਮੀ।
ਉਹਦਾ ਆਰਸੀ ਕੋਲ ਰਹਿ, ਮੈਂ ਤਾਂ ਹੈਰਾਨ ਰਹਿ ਗਿਆ ਦੇਖ ਕੇ, ਟਰਾਲੀ ਦੀ ਆਰਸੀ ਬਣਦੀ ਆ।
ਹੈਗੀ ਆ ਬਾਈ, ਹੈਗੀ ਆ, ਬਣਦੀ ਬਣਦੀ ਆ ਜੀ।
ਹੈਂ,
ਗਲਤ ਕੰਮ ਥੋੜ੍ਹਾ ਕਰਨਾ ਇਹਨਾਂ ਨੇ, ਇਹ ਆਪਣੇ ਬੰਦੇ ਥੋੜ੍ਹਾ।
ਆਪਣੇ ਬੰਦੇ ਕਿਹੜਾ ਗਲਤ ਕੰਮ ਕਰਦੇ ਨੇ, ਲੈ ਟਰਾਲੀਆਂ ਗੱਲ
ਆਪਣੇ ਐਡੇ ਐਡੇ ਟਰੇਲੇ ਪਾਏ ਹੋਏ ਆ।
ਆਪਣੇ ਬਣਦੀ ਨੀ, ਰੂਲ ਆ ਗਵਰਨਮੈਂਟ ਦਾ ਰੂਲ ਆ। ਮੋਦੀ ਨੂੰ ਗਾਲਾਂ ਕੱਢਦੇ ਆ, ਮੋਦੀ ਬਣ ਪਤਾ ਨੀ ਕਿੱਕਣ ਜਾਂਦਾ ਉਹਨੇ। ਚਲੋ ਮਿਲਦੇ ਆ ਹੁਣ ਅੱਡੇ ਤੇ ਚੱਲ ਕੇ ਫੇ।
ਭਲਾਈ।